ਅਮਰੀਕੀ ਨੇਵੀ ਦੇ ਸਾਬਕਾ ਸੀਲ ਕਮਾਂਡੋ ਵੱਲੋਂ ਲਦੇਨ ਨੂੰ ਮਾਰਨ ਲਈ ਚਲਾਏ ਗਏ ਆਪਰੇਸ਼ਨ ਉੱਤੇ ਕਿਤਾਬ ਲਿਖਣ ਦੇ ਬਦਲੇ 'ਚ ਸੱਤਰ ਲੱਖ ਡਾਲਰ ਦਾ ਜੁਰਮਾਨਾ ਦੇਣਾ ਹੋਵੇਗਾ। ਇਸ ਵਿੱਚ ਕਿਤਾਬ ਦੀ ਵਿਕਰੀ ਤੋਂ ਮਿਲਣ ਵਾਲੀ ਸਾਰੀ ਰਕਮ ਸ਼ਾਮਲ ਹੈ। ਅਮਰੀਕੀ ਨੇਵੀ ਦੇ ਸਾਬਕਾ ਸੀਲ ਕਮਾਂਡੋ ਮੈਥਿਊ ਬਿਸੋਨੇਟ ਉੱਤੇ ਦੋਸ਼ ਹੈ ਕਿ ਉਸਨੇ ਅਮਰੀਕੀ ਨਿਆਂ ਵਿਭਾਗ ਤੋਂ ਬਿਨਾਂ ਆਗਿਆ ਦੇ ਕਿਤਾਬ ਛਾਪੀ ਹੈ। ਅਮਰੀਕੀ ਨੇਵੀ ਦੇ ਸਾਬਕਾ ਸੀਲ ਕਮਾਂਡੋ ਮੈਥਿਊ ਨੇ ਨਿਆਂ ਵਿਭਾਗ ਦੇ ਨਾਲ ਕਰਾਰ ਦੇ ਇੱਕ ਹਿੱਸੇ ਦੇ ਤੌਰ ਉੱਤੇ ਆਪਣੀ ਕਿਤਾਬ ਨੂੰ No Easy Day: The First Hand of the Mission That Killed Osama bin Laden ਤੋਂ ਮਿਲਣ ਵਾਲੀ ਤਮਾਮ ਕਮਾਈ ਅਮਰੀਕੀ ਸਰਕਾਰ ਨੂੰ ਸੌਂਪਣ ਉੱਤੇ ਆਪਣੀ ਸਹਿਮਤੀ ਪ੍ਰਗਟਾਈ ਹੈ। ਅਮਰੀਕੀ ਨਿਆਂ ਵਿਭਾਗ ਦੇ ਇਲਜ਼ਾਮ ਨੇ ਕਿ ਮੈਥਿਊ ਨੇ ਕਿਤਾਬ ਨੂੰ ਛਾਪਣ ਤੋਂ ਪਹਿਲਾਂ ਇਸ ਦਾ ਖਰੜਾ ਵਿਭਾਗ ਦੇ ਕੋਲ ਜਮ੍ਹਾਂ ਨਹੀਂ ਕਰਵਾਇਆ। ਨਿਊਜ਼ੀਲੈਂਡ ਦੇ ਸ਼ਹਿਰ ਹੈਮਿਲਟਨ 'ਚ ਕੌਂਸਲ ਚੋਣਾਂ ਲੜ ਰਹੇ ਸਿੱਖ ਉਮੀਦਵਾਰ ਯੁਵਰਾਜ ਸਿੰਘ ਮੱਲੀ ਦੇ ਚੋਣ ਬੋਰਡ ਤੇ ਕਾਲੇ ਰੰਗ ਨਾਲ I S I S ਲਿਖ ਦਿੱਤਾ ਗਿਆ। ਰੇਡੀਓ ਨਿਊਜ਼ੀਲੈਂਡ ਨੇ ਖਬਰ ਦਿੱਤੀ ਹੈ। ਮੱਲੀ ਨੇ ਕਿਹਾ ਕਿ ਉਹਨਾਂ ਦੀ ਚੋਣ ਮੁਹਿੰਮ ਬਹੁਤ ਚੰਗੀ ਚੱਲ ਰਹੀ ਸੀ ਅਤੇ ਉਹਨਾਂ ਨੂੰ ਖਬਰ ਮਿਲੀ ਕਿ ਉਹਨਾਂ ਦੇ ਚੋਣ ਪ੍ਰਚਾਰ ਬੋਰਡ ਤੇ ਇਸ ਤਰ੍ਹਾਂ ਦੀ ਸ਼ਰਾਰਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਬਹੁਤ ਹੀ ਬੇਹੂਦਾ ਹੈ ਤੇ ਇਸ ਦੀ ਘੋਰ ਨਿੰਦਾ ਕਰਦੇ ਹਾਂ। ਪਾਕਿਸਤਾਨ ਦੇ ਬਲੋਚਿਸਤਾਨ ਦੇ ਤਿੰਨ ਆਗੂਆਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰਨੀ ਮਹਿੰਗੀ ਪੈ ਗਈ। ਕਰੀਮਾ ਬਲੋਚ ਅਤੇ ਤਿੰਨ ਹੋਰਨਾਂ ਖਿਲਾਫ ਕੇਸ ਦਰਜ ਕੀਤਾ ਗਿਆ। ਕਰੀਮਾ ਬਲੋਚ ਨੇ ਹੀ ਰੱਖੜੀ ਵਾਲੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਧਾਈ ਦਿੱਤੀ ਸੀ। ਉਹਨਾਂ ਆਖਿਆ ਸੀ ਕਿ ਮੋਦੀ, ਅਸੀਂ ਆਪਣੀ ਜੰਗ ਖੁਦ ਲੜਾਂਗੇ, ਬਸ ਤੁਸੀਂ ਸਾਡੀ ਆਵਾਜ਼ ਬਣ ਜਾਓ। ਤੁਰਕੀ ਨੇ ਉੱਤਰ ਸੀਰੀਆ ਵਿੱਚ ਇਸਲਾਮਿਕ ਸਟੇਟ ਦੇ ਠਿਕਾਣਿਆਂ ਤੇ ਬੰਬਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਤੁਰਕੀ ਨੇ ਚਰਮਪੰਥੀਆਂ ਵਿਰੁੱਧ ਵੀ ਮੋਰਚਾ ਖੋਲ੍ਹ ਦਿੱਤਾ ਹੈ। ਤੁਰਕੀ ਨੇ ਇਹ ਹਮਲਾ ਬੀਤੇ ਦਿਨੀ ਹੋਏ ਧਮਾਕੇ ਦੇ ਬਾਅਦ ਕੀਤਾ ਹੈ। ਬੀਬੀਸੀ ਦੇ ਪੱਤਰਕਾਰ ਮੁਤਾਬਕ ਇਸ ਹਮਲੇ ਨਾਲ ਤੁਰਕੀ ਵਿੱਚ ਆਤਮਘਾਤੀ ਹਮਲਿਆਂ ਨੂੰ ਵਧਾਵਾ ਮਿਲ ਸਕਦਾ ਹੈ। ਪਾਕਿਸਤਾਨ ਦੇ ਕਾਰੋਬਾਰੀ ਸ਼ਹਿਰ ਕਰਾਚੀ ਵਿੱਚ ਨਿੱਜੀ ਟੀਵੀ ਚੈਨਲ ਏ ਆਰ ਵਾਈ ਦੇ ਦਫ਼ਤਰ ਤੇ ਭੀੜ ਨੇ ਹਮਲਾ ਕਰ ਦਿੱਤਾ। ਸੀਨੀਅਰ ਪੁਲਿਸ ਅਧਿਕਾਰੀ ਮੁਤਾਬਕ ਇਹ ਹਮਲਾ ਮੁਤਾਹਿਦਾ ਕੌਮੀ ਮੂਵਮੈਂਟ ਯਾਨੀ ਕਿ ਐਮ ਕਿਊ ਐਮ ਦੇ ਸਮਰਥਕਾਂ ਨੇ ਕੀਤਾ, ਜਿਸ ਦੌਰਾਨ ਸਿਕਿਉਰਿਟੀ ਗਾਰਡ ਦੇ ਹਥਿਆਰ ਖੋਹ ਫਾਇਰਿੰਗ ਵੀ ਕੀਤੀ ਗਈ ਅਤੇ ਪੱਥਰਬਾਜ਼ੀ ਵੀ ਕੀਤੀ ਗਈ, ਜਦਕਿ ਪੱਤਰਕਾਰਾਂ ਨਾਲ ਕੁੱਟਮਾਰ ਵੀ ਹੋਈ। ਬੀਬੀਸੀ ਮੁਤਾਬਕ ਹਮਲਾਵਰ ਦਫ਼ਤਰ ਦੇ ਕੋਲ ਪ੍ਰੈਸ ਕਲੱਬ 'ਚ ਪ੍ਰਦਰਸ਼ਨ ਕਰ ਰਹੇ ਸੀ। ਅੱਤਵਾਦੀ ਗੁੱਟ ਇਸਲਾਮਿਕ ਸਟੇਟ ਹੁਣ ਬੱਚਿਆਂ ਨੂੰ ਫਿਦਾਇਨ ਹਮਲੇ ਦੇ ਤੌਰ ਤੇ ਵਰਤ ਰਿਹਾ ਹੈ। ਇਸੇ ਤਹਿਤ ਇਰਾਕ ਦੇ ਸ਼ਹਿਰ ਕਿਰਕੁਕ ਵਿੱਚ ਪੁਲਿਸ ਨੇ ਇੱਕ ਪੰਦਰਾਂ ਸਾਲ ਦੇ ਮੁੰਡੇ ਨੂੰ ਗ੍ਰਿਫਤਾਰ ਕੀਤਾ ਹੈ, ਜੋ ਆਤਮਘਾਤੀ ਹਮਲਾ ਕਰਨ ਦੀ ਤਿਆਰੀ ਕਰ ਰਿਹਾ ਸੀ। ਪੁਲਿਸ ਨੇ ਉਸ ਦੇ ਸਰੀਰ ਤੇ ਨਾਲ ਬੰਨੀ ਵਿਸਫੋਟਕ ਸਮੱਗਰੀ ਨੂੰ ਨਸ਼ਟ ਕਰ ਦਿੱਤਾ। ਇਸ ਤੋਂ ਪਹਿਲਾਂ ਤੁਰਕੀ ਵਿੱਚ ਵੀ ਇੱਕ ਬੱਚੇ ਵੱਲੋਂ ਕੀਤੇ ਹਮਲੇ ਨੇ ਪੰਜਾਹ ਤੋਂ ਵੱਧ ਜਾਨਾਂ ਲੈ ਲਈਆਂ। ਤੁਰਕੀ 'ਚ ਤਖਤਾ ਪਲਟ ਦੀਆਂ ਕੋਸ਼ਿਸ਼ਾਂ ਮਗਰੋਂ ਦੇਸ਼ ਅੱਤਵਾਦ ਨਾਲ ਨਜਿੱਠ ਰਿਹਾ ਹੈ। ਇਸੇ ਵਿਚਾਲੇ ਤੁਰਕੀ ਦੇ ਵਿਦੇਸ਼ ਮੰਤਰੀ ਦਾ ਕਹਿਣਾ ਹੈ, ਜਦੋਂ ਤੱਕ ਇਸਲਾਮਿਕ ਸਟੇਟ ਦਾ ਖਾਤਮਾ ਨਹੀਂ ਹੁੰਦਾ, ਉਦੋਂ ਤੱਕ ਲੜਾਈ ਜਾਰੀ ਰਹੇਗੀ। ਆਸਟ੍ਰੇਲੀਆ ਦੇ ਡਾਰਵਿਨ ਵਿੱਚ ਮਗਰਮੱਛਾਂ ਦੀ ਮਦਦ ਨਾਲ ਇੱਕ ਸਕੂਲ ਵਿੱਚ ਚੋਰੀ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ, ਜਿਸ ਮਗਰੋਂ ਨਕਾਬਪੋਸ਼ ਚੋਰਾਂ ਦੀ ਤਲਾਸ਼ ਜਾਰੀ ਹੈ। ਬੈਲਜੀਅਮ ਦੀ ਰਾਜਧਾਨੀ ਵਿੱਚ ਇੱਕ ਮਹਿਲਾ ਨੂੰ ਪੁਲਿਸ ਨੇ ਗੋਲੀ ਮਾਰ ਕੇ ਜ਼ਖਮੀ ਕੀਤਾ। ਦਰਅਸਲ ਇਸ ਮਹਿਲਾ ਨੇ ਬੱਸ 'ਚ ਚਾਕੂ ਮਾਰ ਕੇ ਤਿੰਨ ਲੋਕਾਂ ਨੂੰ ਜ਼ਖਮੀ ਕੀਤਾ ਸੀ, ਜਿਸ ਦੌਰਾਨ ਪੁਲਿਸ ਦੀ ਚੇਤਾਵਨੀ ਮਗਰੋਂ ਵੀ ਮਹਿਲਾ ਨੇ ਚਾਕੂ ਨਹੀਂ ਸੁੱਟਿਆ, ਜਿਸ ਦੇ ਬਾਅਦ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇੰਡੋਨੇਸ਼ੀਆ ਦੇ ਵਿੱਚ ਇੱਕ ਸੈਲਾਨੀਆਂ ਨਾਲ ਭਰੀ ਕਿਸ਼ਤੀ ਡੁੱਬ ਗਈ, ਜਿਸ ਕਾਰਨ ਪੰਦਰਾਂ ਲੋਕਾਂ ਦੀ ਮੌਤ ਹੋ ਗਈ, ਜਦਕਿ ਕੜੀ ਮੁਸ਼ੱਕਤ ਪਿੱਛੋਂ ਕਿਸ਼ਤੀ 'ਚ ਮੌਜੂਦ ਲੋਕਾਂ 'ਚੋਂ ਸਿਰਫ ਦੋ ਨੂੰ ਹੀ ਬਚਾਇਆ ਜਾ ਸਕਿਆ।